ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੇ ਹਾਲਾਤ ਹੈ ਬਹੁਤ ਨਾਜ਼ੁਕ ਹੈ, ਪਰ ਅੱਜ ਮਿਤੀ 3/9/2025 ਪਰਮਾਤਮਾ ਦੀ ਕਿਰਪਾ ਹੋਈ ਹੈ ਵੀ ਜਿਹੜਾ ਕਿ ਸੂਰਜ ਦਿਖਿਆ। ਉਹ ਜਿੱਥੇ ਕਿ ਬਹੁਤ ਨੁਕਸਾਨ ਫਸਲਾਂ ਦਾ ਹੋਇਆ, ਉਸ ਦੇ ਨਾਲ ਮਾਲ ਡੰਗਰ ਦਾ ਵੀ ਨੁਕਸਾਨ ਹੈ। ਅਤੇ ਰੂਪਨਗਰ ਜ਼ਿਲ੍ਹੇ ਦੀ ਸਥਿਤੀ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ। ਜਿਸ ਤਰ੍ਹਾਂ 65,000 ਕਿਊਸਕ ਜਿਹੜਾ ਪਾਣੀ ਛੱਡਿਆ ਹੋਇਆ ਤਾ ਅਤੇ 10,000 ਉਹਦੇ ਵਿੱਚ ਪਲੱਸ ਕੀਤਾ। ਸਵੇਰੇ ਸਾਡੇ DC ਸਾਹਿਬ, SSP ਸਾਹਿਬ, SP ਸਾਹਿਬ ਅਤੇ ਹਰਜੋਤ ਸਿੰਘ ਬੈਂਸ ਨੇ ਜੋ ਸਵੇਰੇ ਦੱਸਿਆ, ਉਹਦੇ ਮੁਤੱਲਕ 75,000 ਕਿਊਸਕ ਪਾਣੀ ਛੱਡਿਆ। ਉਹਦੇ ਵਿੱਚ ਜਿਹੜਾ ਸਤਲੁਜ ਦਰਿਆ ਦੇ ਕੰਢਿਆਂ ਦੇ ਉੱਤੇ ਵਸੇ ਹੋਏ ਹੈ, ਉਹਨਾਂ ਨੂੰ ਪਹਿਲਾਂ ਹੀ ਅਲਰਟ ਕਰਤਾ ਤਾ। ਕੁਛ ਲੋਕ ਜਿੱਦਾਂ ਫਸੇ ਹੋਏ ਅਤੇ ਉਹਨਾਂ ਨੂੰ ਰੈਸਕਿਊ ਕਰ ਰਹੇ ਹੈ, ਉਹਨਾਂ ਨੂੰ ਬਾਹਰ ਕੱਢ ਰਹੇ ਹੈ ਅਤੇ ਪਰ ਲੇਕਿਨ ਸਾਰਾ ਬਿਹਤਰ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਨਹਿਰਾਂ ਦੀ, ਜਿਹੜੀ ਕਿ ਭਾਖੜਾ ਨੰਗਲ ਨਹਿਰ ਜੋ ਕਿ ਰਾਜਸਥਾਨ ਹਰਿਆਣੇ ਤੱਕ ਜਿਹਦਾ ਪਾਣੀ ਜਾਂਦਾ ਹੈ। ਜ਼ਿਆਦਾ ਮੀਂਹ ਪੈਣ ਕਰਕੇ, ਮਿੱਟੀ ਪੋਲੀ ਹੋਣ ਕਰਕੇ ਜਿਹੜੀਆਂ ਸਲੈਬਾਂ ਹੈ ਉਹ ਲਗਭਗ ਜੇ ਗੱਲ ਕਰੀਏ ਕੀਰਤਪੁਰ ਸਾਹਿਬ ਤੋਂ ਲੈ ਕੇ ਰੋਪੜ ਤੱਕ, ਤਾਂ 10 ਕੁ ਜਗ੍ਹਾ ਉਹਦੀਆਂ ਸਲੈਬਾਂ ਜਿਹੜੀਆਂ ਬੈਠੀਆਂ ਇਹਨਾਂ ਬਰਸਾਤਾਂ ਦੇ ਵਿੱਚ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦੇ ਲਾਗੇ SYL ਨਹਿਰ ਜੋ ਕਿ ਕੀਰਤਪੁਰ ਸਾਹਿਬ ਤੱਕ ਚੱਲਦੀ ਹੈ, ਉਸ ਤੋਂ ਗਾਹਾਂ ਉਹ ਬੰਦ ਕਰ ਦਿੱਤੀ ਹੈ। ਉਹਦੀਆਂ ਸਲੈਬਾਂ ਮਿੰਡਮਾ ਪਿੰਡ ਦੇ ਕੋਲ ਬੈਠੀਆਂ, ਜਿੱਥੇ ਕਿ ਮੰਤਰੀ ਸਾਹਿਬ ਹਰਜੋਤ ਪਹਿਲਾਂ ਪੁੱਜ ਗਏ ਅਤੇ ਬਾਬਾ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਬਾਬਾ ਸਤਨਾਮ ਸਿੰਘ ਨੂੰ ਜਦੋਂ ਪਤਾ ਲੱਗਿਆ ਤਾਂ ਰੋਡ ਦੀ ਸੇਵਾ ਤੋਂ ਤੁਰੰਤ ਉਹਨਾਂ ਨੇ ਆਪਣੀਆਂ ਗੱਡੀਆਂ ਮਿੰਡਮਾ ਪਿੰਡ ਨੂੰ ਭੇਜ ਦਿੱਤੀਆਂ ਅਤੇ ਸੰਤ ਮਹਾਂਪੁਰਸ਼ ਬਾਬਾ ਗੁਰਦੇਵ ਸਿੰਘ ਜੀ ਸ਼ਹੀਦ ਬਾਗ ਵਾਲਿਆਂ ਨਾਲ ਉਹਨਾਂ ਨੇ ਕੰਟੈਕਟ ਕੀਤਾ। ਟਰੈਕਟਰ ਟਰੈਲੀਆਂ ਦੀ ਮਦਦ ਦੇ ਨਾਲ, ਨੌਜਵਾਨਾਂ ਦੀ ਮਦਦ ਦੇ ਨਾਲ ਬੋਰੀਆਂ ਭਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਬੂਟੇ ਕੱਟ ਕੇ ਜਿਹੜਾ ਉਹਦਾ ਸਾਈਡ ਹੈ ਪਟਰੀ, ਜਿਹਨੂੰ ਪਟਰੀ ਕਹਿੰਦੇ, ਜਿਹਤੇ ਆਮ ਕਾਰਾਂ, ਸਕੂਟਰ, ਮੋਟਰਸਾਈਕਲ ਲੰਘਦੇ ਹੈ, ਉਹਨੂੰ ਚਾਲੂ ਕੀਤਾ ਗਿਆ। ਉੱਥੇ ਲੰਗਰ ਦਾ ਪ੍ਰਬੰਧ ਕੀਤਾ ਗਿਆ। ਉਸ ਤੋਂ ਬਾਅਦ ਮਹਾਂਪੁਰਸ਼ਾਂ ਨੇ ਅਪੀਲ ਕੀਤੀ ਨੌਜਵਾਨ ਦੇ, ਰੂਪਨਗਰ ਦੇ ਨੌਜਵਾਨਾਂ ਨੂੰ ਕਿ ਵੱਧ ਤੋਂ ਵੱਧ ਬੋਰੀਆਂ ਭਰ ਕੇ ਤੁਸੀਂ ਕਿਲ੍ਹਾ ਆਨੰਦਗੜ੍ਹ ਸਾਹਿਬ ਪਹੁੰਚਾਉਣੀਆਂ ਹੈ, ਤਾਂ ਜੋ ਕਿਤੇ ਵੀ ਬੰਨ੍ਹ ਦਬਦਾ ਜਾਂ ਉਹ ਨਹਿਰ ਦਾ ਹੈ ਜਾਂ ਉਹ ਸਤਲੁਜ ਦਾ ਹੈ, ਤਾਂ ਪਹਿਲਾਂ ਹੀ ਬੋਰੀਆਂ ਸਾਡੇ ਕੋਲ ਆਉਣੀਆਂ ਚਾਹੀਦੀਆਂ, ਤਾਂ ਜੋ ਅਸੀਂ ਤੁਰੰਤ ਜਿਹੜਾ ਮੋਰਚਾ ਸਾਂਭ ਸਕੀਏ, ਤਾਂ ਜੋ ਕਿਸੇ ਦਾ ਗਰੀਬ ਦਾ ਨੁਕਸਾਨ ਨਾ ਹੋ ਸਕੇ। ਸੋ ਮਹਾਂਪੁਰਸ਼ਾਂ ਦੀ ਸੋਚ ਨੂੰ ਵੀ ਸਲਾਮ ਹੈ। ਉਸ ਤੋਂ ਬਾਅਦ ਜਦੋਂ ਬਾਬਾ ਜੀ ਨੇ ਅਪੀਲ ਕੀਤੀ ਹੈ, ਇਹ ਕੀਤੀ 1 ਤਰੀਕ ਨੂੰ ਅਪੀਲ ਕੀਤੀ ਹੈ ਅਤੇ 2 ਤਰੀਕ ਕੱਲ੍ਹ ਪੂਰੀ ਜਿਹੜੀ ਦਿਹਾੜੀ ਹੈ ਉਹ ਨੌਜਵਾਨ ਮਧੂ ਵਾਟਕਾ ਨੂਰਪੁਰ ਬੇਦੀ ਦੇ ਜਿਹੜੇ, ਜਿਨ੍ਹਾਂ ਦੇ ਵਿੱਚ ਉਮਰ ਜੇ ਤੁਸੀਂ ਦੇਖਿਆ ਜਾਵੇ 14 ਸਾਲ, 15 ਸਾਲ ਤੋਂ ਲੈ ਕੇ 25, 30, 35 ਸਾਲ ਤੱਕ ਜਿੰਨੇ ਵੀ ਬੰਦੇ ਆ ਸਾਰੇ ਉੱਥੇ ਜੁਟ ਗਏ ਅਤੇ ਉਹਨਾਂ ਨੇ ਦਬਾ ਦਬ ਬੋਰੀਆਂ ਭਰਨੀਆਂ ਸ਼ੁਰੂ ਕੀਤੀਆਂ ਅਤੇ ਲਗਭਗ 4 ਟਿੱਪਰ ਉੱਥੇ ਮਿੱਟੀ ਦੇ ਆਏ, ਜਿਨ੍ਹਾਂ ਦੇ ਵਿੱਚ ਕੱਲ੍ਹ ਨੌਜਵਾਨਾਂ ਨੇ 4 ਦੇ 4 ਟਿੱਪਰ ਬੋਰੀਆਂ ਭਰ ਭਰ ਕੇ ਸੀ ਕੇ ਕੀਰਤਪੁਰ ਸਾਹਿਬ ਦਾ ਏਰੀਆ, ਭਾਵੇਂ ਉਹ ਭਾਖੜਾ ਨਹਿਰ ਤੀ ਜਾਂ ਉਹ ਬੁਰਜ ਤਾ, ਕਿਤੇ ਵੀ ਲੋੜ ਪਈ ਹੈ ਉਹ ਬੋਰੀਆਂ ਇੱਥੋਂ ਜਾਂਦੀਆਂ ਰਹੀਆਂ। ਉਸ ਤੋਂ ਬਾਅਦ ਸਾਡੇ ਨੌਜਵਾਨ ਜਿਸ ਤਰ੍ਹਾਂ ਝੱਜ ਚੌਂਕ, ਡੂਮੇਵਾਲ, ਹੀਰਪੁਰ, ਕਲਮਾ, ਇਹਨਾਂ ਵੱਲੋਂ ਵੀ ਤੂੜੀ ਦੀਆਂ ਟਰੈਲੀਆਂ, ਹਰਾ ਚਾਰਾ, ਸਾਰਾ ਸਮਾਨ ਹੈ ਜਿਹੜਾ ਲੋਹੀਆਂ ਬਿਆਸ ਪਹੁੰਚਾਇਆ ਗਿਆ। ਉਸ ਤੋਂ ਬਾਅਦ ਰਾਮਪੁਰ ਤੋਂ ਨਰੇਸ਼ ਸਿੰਘ ਖਾਲਸਾ ਜੀ, ਹੀਰਪੁਰ ਤੋਂ ਕੇਸਰ ਸਿੰਘ ਜੀ, ਇਹਨਾਂ ਦੀਆਂ ਵੀ 3 ਗੱਡੀਆਂ ਜਿਹੜੀਆਂ ਇੱਧਰ ਦੁਆਬਾ ਸਾਈਡ ਬਾਰਡਰ ਏਰੀਆ 'ਤੇ ਰਾਸ਼ਨ, ਤੂੜੀ, ਹਰਾ ਚਾਰਾ ਲੈ ਕੇ ਗਈਆਂ। ਉਸ ਤੋਂ ਬਾਅਦ ਕੱਲ੍ਹ ਧੰਨਵਾਦ ਕੀਤਾ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਉਹ ਤਾਂ ਲਗਾਤਾਰ ਹੀ ਚੱਲ ਰਹੀਆਂ। ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਦੀ ਮੈਂ ਗੱਲ ਕਰਦਾ, ਜਿੱਥੇ ਕਿ ਮਹਾਂਪੁਰਸ਼ਾਂ ਨੇ ਮੋਰਚਾ ਸਾਂਭਿਆ ਜਿੰਨੇ ਬਾਰਡਰ ਏਰੀਆ ਅੰਮ੍ਰਿਤਸਰ ਅਤੇ ਉਸ ਦੇ ਨਾਲ ਅੱਜ ਵੀ ਗੱਲਬਾਤ ਹੋਈ ਸਵੇਰੇ, ਕੱਲ੍ਹ ਵੀ ਗੜ੍ਹਸ਼ੰਕਰ ਨੌਰਾਪੁਰੇ ਦੀਆਂ ਸੰਗਤਾਂ ਨੇ ਜਿਹੜਾ ਰਾਸ਼ਨ ਇਕੱਠਾ ਕਰਕੇ ਦਿੱਤਾ ਹੈ ਅਤੇ ਮਹਾਂਪੁਰਸ਼ਾਂ ਨੇ ਧੰਨਵਾਦ ਕੀਤਾ, ਸਾਰਾ ਰਾਸ਼ਨ ਜਿਹੜਾ ਉਹ ਬਾਰਡਰ 'ਤੇ ਪੁੱਜਿਆ। ਸੋ ਸਵੇਰੇ ਗੱਲਬਾਤ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ ਨਾਲ ਵੀ ਮੇਰੀ ਹੋਈ ਹੈ ਅਤੇ ਉਹਨਾਂ ਨੇ ਵੀ ਦੱਸਿਆ ਵੀ ਰਾਸ਼ਨ ਬਹੁਤ ਆ ਰਿਹਾ ਹੈ ਅਤੇ ਸੰਗਤਾਂ ਨੂੰ ਜਿਹੜੀ ਇਹ ਵੀ ਅਪੀਲ ਹੈ, ਕਿਉਂਕਿ ਇਹ ਕੰਮ ਲੰਬਾ ਚੱਲਣਾ ਹੈ, ਜਦੋਂ ਪਾਣੀ ਸੁੱਕਣਾ ਹੈ, ਹਜੇ 7-7 8-8 ਫੁੱਟ ਪਾਣੀ ਹੈ, ਕਿਤੇ 10 ਫੁੱਟ ਪਾਣੀ ਹੈ, ਅਤੇ ਜਦੋਂ ਉਹ ਲੋਕ ਵਿਚਾਰੇ ਘਰਾਂ ਦੇ ਵਿੱਚ ਆਉਣਗੇ ਤਾਂ ਫਿਰ ਪਤਾ ਚੱਲਣਾ ਕਿ ਕਿੰਨਾ ਕਿਸੇ ਦਾ ਕਿਆ ਨੁਕਸਾਨ ਹੈ। ਅਤੇ ਮਹਾਂਪੁਰਸ਼ਾਂ ਨੇ ਤੁਰੰਤ 2 ਕਿਸ਼ਤੀਆਂ ਉੱਥੇ ਜਿਹੜੇ ਗਾਹਾਂ ਖੇਤਾਂ ਦੇ ਵਿੱਚ ਜਾਂ ਨੀਵਿਆਂ ਇਲਾਕਿਆਂ ਦੇ ਵਿੱਚ ਘਰਾਂ ਦੇ ਵਿੱਚ ਹੀ ਬੈਠੇ ਹਨ, ਪਾਣੀ ਆਉਣ ਦੇ ਬਾਵਜੂਦ ਵੀ ਉਹਨਾਂ ਤੱਕ ਆਪਣੀਆਂ ਕਿਸ਼ਤੀਆਂ ਨਾਲ ਰਾਸ਼ਨ ਪਹੁੰਚਾਉਣਾ ਸ਼ੁਰੂ ਕਰ ਦਿੱਤਾ। ਕਿਉਂਕਿ ਮੂਹਰੇ ਜਿਸ ਤਰ੍ਹਾਂ ਜਿਹੜੇ ਬੰਨਾਂ 'ਤੇ ਬੈਠੇ ਆ, ਮਾਫ ਕਰਨਾ, ਉਹ ਕਈ ਨਜਾਇਜ਼ ਫਾਇਦਾ ਚੱਕੀ ਜਾਂਦੇ ਹੈ, ਸਮਾਨ ਅਵਾ ਗੌਣ ਜਮ੍ਹਾਂ ਕਰੀ ਜਾਂਦੇ ਹੈ, ਜਿਸ ਤਰ੍ਹਾਂ 2023 ਦੇ ਵਿੱਚ ਵੀ ਤੁਸੀਂ ਦੇਖਿਆ। ਇਸ ਕਰਕੇ ਮਹਾਂਪੁਰਸ਼ਾਂ ਨੇ ਰਾਵੀ ਦੇ ਕੰਢੇ 'ਤੇ ਜਿਹੜਾ ਇੱਕ ਪੈਲਸ ਲਿਆ, ਉੱਥੇ ਸਮਾਨ ਜਮ੍ਹਾਂ ਕਰਕੇ ਉੱਥੋਂ ਜਿਹੜਾ ਕਿਸ਼ਤੀਆਂ ਦੇ ਰਸਤੇ ਸਾਰਾ ਸਮਾਨ ਹੈ ਲੋੜਵੰਦਾਂ ਤੱਕ ਜਿਹੜਾ ਪਹੁੰਚਾਇਆ ਜਾ ਰਿਹਾ ਹੈ। ਉਸ ਤੋਂ ਬਾਅਦ ਜਦ ਪਾਣੀ ਉਤਰ ਜਾਣਾ ਹੈ, ਫਿਰ ਇੱਥੇ ਡੀਜ਼ਲ ਦੀ ਬਹੁਤ ਜ਼ਿਆਦਾ ਲੋੜ ਪੈਣੀ ਹੈ ਅਤੇ ਕਿਉਂਕਿ ਬੰਨ੍ਹ ਦੁਬਾਰਾ ਲੱਗਣੇ ਹੈ, ਸੋ ਬਹੁਤ ਲੰਬਾ ਜਿਹੜਾ ਇਹ ਪ੍ਰੋਸੈਸ ਹੈ ਜੇ ਚੱਲਣਾ ਹੈ। ਸੋ ਜਿੰਨੇ ਵੀ ਦਾਨੀ ਸੱਜਣ ਹੈ, ਸਮਾਨ ਲੈ ਕੇ ਜਾਓ, ਪਰ ਉਹਨਾਂ ਲੋਕਾਂ ਤੱਕ ਆਪਾਂ ਪਹੁੰਚਾਈਏ ਜਿਹੜੇ ਨੀਵਿਆਂ ਇਲਾਕਿਆਂ ਦੇ ਵਿੱਚ ਹੈ ਜਾਂ ਮੰਡ ਏਰੀਆ ਦੇ ਵਿੱਚ ਹੈ ਜਾਂ ਉਹ ਜਗ੍ਹਾ ਜਿੱਥੇ ਉਹ ਵਿਚਾਰੇ ਬੈਠੇ ਹੈ। ਕੁਛ ਤਾਂ ਵਿਚਾਰੇ ਘਰ ਛੱਡ ਕੇ ਕਿਤੇ ਆਪਣੇ ਰਿਸ਼ਤੇਦਾਰਾਂ 'ਤੇ ਜਾਂ ਬਾਹਰ ਚਲੇ ਗਏ ਹੈ, ਦੁਬਾਰਾ ਰੈਣ ਬਸੇਰਾ ਹੋਊਗਾ। ਸੋ ਅੱਜ ਰੂਪਨਗਰ ਜ਼ਿਲ੍ਹਾ ਬਿਲਕੁਲ ਠੀਕ ਠਾਕ ਹੈ, ਪਰਮਾਤਮਾ ਦੀ ਕਿਰਪਾ ਹੈ। ਪਾਣੀ ਵੀ ਚਲੋ ਆ ਰਿਹਾ ਹੈ, ਪਰ ਨਹਿਰ ਵੀ 8-10 ਜਗ੍ਹਾ ਬੈਠੀ ਹੈ, ਪਰ ਪਰਮਾਤਮਾ ਦੀ ਕਿਰਪਾ ਰਹੀ ਹੈ। ਸੋ ਅਰਦਾਸ ਕਰਿਓ ਪੰਜਾਬ ਲਈ, ਕਿਉਂਕਿ ਅਰਦਾਸ ਵਿੱਚ ਬਹੁਤ ਬੜੀ ਤਾਕਤ ਹੁੰਦੀ ਹੈ। ਸੋ ਅੱਜ ਜਿਹੜਾ ਸੂਰਜ ਹੈ ਚੜ੍ਹਿਆ, ਲਗਭਗ 12-1 ਵਜੇ ਸੂਰਜ ਪੂਰਾ ਚੜ੍ਹ ਗਿਆ ਤਾਂ ਰੂਪਨਗਰ ਜ਼ਿਲ੍ਹੇ ਦੇ ਵਿੱਚ। ਬਾਕੀ ਬੇਲਿਆਂ ਦੇ ਵਿੱਚ ਹਜੇ ਪਾਣੀ ਹੈ, ਕਿਉਂਕਿ ਉਹ ਜਿਹੜਾ ਨਹਿਰਾਂ ਦਾ ਪਾਣੀ ਹੈ ਉਹ ਡਿਵਾਈਡ ਕੀਤਾ ਗਿਆ, ਸਾਰਾ ਸਤਲੁਜ ਨੂੰ ਪਾਇਆ ਗਿਆ, ਉਹਦੇ ਕਰਕੇ ਜਿਹੜਾ ਪਾਣੀ ਅੱਜ ਛੱਡਿਆ ਗਿਆ। ਉਹ ਵੀ ਜੇ ਇੱਕ ਦੋ ਧੁੱਪਾਂ ਇੱਦਾਂ ਦੀਆਂ ਲੱਗ ਗਈਆਂ ਤਾਂ ਮੌਸਮ ਬਿਲਕੁਲ ਠੀਕ ਹੋ ਜਾਣਾ। ਉਸ ਪਰਮਾਤਮਾ ਅੱਗੇ, ਉਸ ਵਾਹਿਗੁਰੂ ਅੱਗੇ, ਅੱਲਾ ਰਾਮ ਅੱਗੇ ਅਰਦਾਸ ਕਰੋ, ਜਿਸ ਕਿਸੇ ਨੂੰ ਵੀ ਤੁਸੀਂ ਮੰਨਦੇ ਹੋ, ਕਿ ਪਰਮਾਤਮਾ ਪੰਜਾਬ ਦੇ ਜਿਹੜੇ ਹਾਲਾਤ ਹੈ ਉਹ ਬਿਹਤਰ ਹੋ ਜਾਣ ਅਤੇ ਬਹੁਤ ਭਾਰੀ ਜਿਹੜੀ ਵਰਖਾ ਪੰਜਾਬ, ਹਿਮਾਚਲ ਅਤੇ ਪਾਕਿਸਤਾਨ ਜਿਹੜਾ ਕਿ ਹੋਰ ਵੀ ਰਾਜਾਂ ਦੇ ਵਿੱਚ ਜਿਹੜਾ ਇਹ ਬਾੜ੍ਹ ਆਈ ਹੈ, ਪਾਣੀ ਆਇਆ ਹੈ ਦਰਿਆਵਾਂ ਦਾ, ਨਦੀਆਂ ਦਾ। ਸੋ ਪਰਮਾਤਮਾ ਬਖਸ਼ੇ। ਸੋ ਆਪ ਸੰਗਤ ਬਖਸ਼ਣਯੋਗ ਹੋ, ਸੋ ਜ਼ਰੂਰ ਅਰਦਾਸ ਕਰਿਓ, ਉਸ ਅੱਲਾ ਵਾਹਿਗੁਰੂ ਰਾਮ ਅੱਗੇ ਅਰਦਾਸਾਂ ਜ਼ਰੂਰ ਕਰਨੀਆਂ ਕਿ ਪੰਜਾਬ ਜਿਹੜਾ ਮੁੜ ਲੀਹ 'ਤੇ ਉੱਤੇ ਆ ਜਾਵੇ। ਸੋ ਦਾਸ Harpal Singh palli, ਜਲ ਸੇਵਾ ਜੰਗਲੀ ਜੀਵ ਜੰਤੂਆਂ ਦੀ, ਨੂਰਪੁਰ ਬੇਦੀ ਅਧੀਨ ਪਿੰਡ ਖਾਨਪੁਰ ਖੂਹੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ ਅਤੇ ਕਮੈਂਟ ਲਿਖ ਦਿਆ ਕਰੋ ਅਤੇ ਜ਼ਰੂਰ ਅਰਦਾਸ ਕਰਨੀ ਹਰ ਇੱਕ ਨੇ ਇਨਸਾਨੀਅਤ ਦਾ ਫਰਜ਼ ਸਮਝ ਕੇ।